ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਪਟਿਆਲਾ, ਜਿਹੜਾ ਇਕੱਠ ਜ਼ਿਲ੍ਹੇ ਦਾ ਪੂਰਾ ਗੱਜੂ ਮਾਜਰੇ ਦੇ ਪਿੰਡ ਮੰਡੀ ਦੇ ਵਿੱਚ ਰੱਖਿਆ ਗਿਆ। ਇੱਥੇ ਸਾਰੇ ਬਲਾਕਾਂ ਤੋਂ ਟਰਾਲੀਆਂ ਪਹੁੰਚ ਰਹੀਆਂ। ਟਰਾਲੀਆਂ ਦੇ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਸੀਮਤ ਦੇ ਪਹੁੰਚ ਰਹੇ, ਜਿਹੜੇ ਨੌਜਵਾਨ ਭਰਾਵਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਕੱਲ੍ਹ ਨੂੰ ਆਪਾਂ ਮੋਰਚਾ ਚੰਡੀਗੜ੍ਹ ਦੇ ਵਿੱਚ ਲੈ ਕੇ ਜਾਣਾ, ਇਹ ਮੋਰਚਾ ਤਾਂ ਹੀ ਪਹੁੰਚੂਗਾ ਜੇ ਨੌਜਵਾਨ ਭਰਾ ਪਹੁੰਚਣਗੇ। ਲੋਕ ਹਲੇ ਵੀ ਘਰਾਂ ਦੇ ਵਿੱਚ ਬਹਿ ਕੇ ਪਤਾ ਨਹੀਂ ਕੀ ਸੋਚ ਰਹੇ ਆ, ਜਾਂ ਜ਼ਮੀਨਾਂ ਦੀ ਲੋੜ ਨਹੀਂ, ਜਾਂ ਜ਼ਮੀਰ ਨਹੀਂ ਜਾਗਦਾ, ਜਾਂ ਉਹਨਾਂ ਨੂੰ ਆਪਣੇ ਅੱਗੇ ਬੱਚੇ ਦੇ ਭਵਿੱਖ ਦੀ ਲੋੜ ਨਹੀਂ ਹੈਗੀ ਵੀ ਉਹਨਾਂ ਨੇ ਬਾਹਰਲੇ ਦੇਸ਼ਾਂ ਦੇ ਰਾਹਾਂ ਭੇਜਣਾ, ਜਾਂ ਚਿੱਟੇ ਦੀ ਜਿਹੜੀ ਲਪੇਟ ਦੇ ਵਿੱਚ ਸਾਡੇ ਭਰਾ ਆਏ ਹੋਏ ਆ, ਜਿਹੜੀ ਉਹਨਾਂ ਦੀ ਮੌਤ ਹੋਣੀ ਤੈਅ ਆ। ਇੱਥੇ ਪੁਲਿਸ ਵੀ ਵੱਡੇ ਪੱਧਰ ਤੇ ਪਹੁੰਚ ਰਹੀ ਆ।
ਠੀਕ ਹੈ, ਠੀਕ ਹੈ ਜੀ।
ਤੇ ਪਹੁੰਚ ਰਹੀ ਆ। ਤੁਸੀਂ ਦੇਖ ਸਕਦੇ ਆ, ਪੁਲਿਸ ਵੀ ਆਪਣਾ ਪੂਰਾ ਜ਼ੋਰ ਲਾ ਰਹੀ ਆ ਵੀ ਇੱਥੇ ਕਿਸਾਨਾਂ ਨੂੰ ਰੋਕਿਆ ਜਾਵੇ, ਜਿਵੇਂ ਮਰਜ਼ੀ ਚਾਹੇ ਕੁੱਟ ਕੇ ਰੱਖੀਏ, ਕਿਸਾਨਾਂ ਨੂੰ ਅਸੀਂ ਚੰਡੀਗੜ੍ਹ ਪਹੁੰਚਣ ਨਹੀਂ ਦੇਣਾ। ਇਸ ਕਰਕੇ ਸਾਰੇ ਨੌਜਵਾਨ ਭਰਾਵਾਂ ਨੂੰ ਬੇਨਤੀ ਆ, ਤੁਸੀਂ ਘਰ ਛੱਡ ਕੇ ਆ ਗੱਜੂ ਮਾਜਰੇ ਦੀ ਮੰਡੀ ਦੇ ਵਿੱਚ ਪਹੁੰਚੋ, ਜਿਹੜੀ ਪਟਿਆਲਾ ਬਲਾਕ 1 ਦੇ ਵਿੱਚ ਪੈਂਦੀ ਆ। ਜ਼ਿਲ੍ਹਾ ਆਪਣਾ ਇੱਥੇ ਸਾਰਾ ਇਕੱਠਾ ਹੋਊਗਾ ਬਈ। ਚੰਡੀਗੜ੍ਹ ਦੀ ਕਾਲ ਆ, ਜਾਵਾਂਗੇ, ਚਾਹੇ ਕੁਛ ਮਰਜ਼ੀ ਹੋ ਜੇ। ਅੱਜ ਪੁਲਿਸ ਚਾਹੇ ਗੋਲੀਆਂ ਮਾਰੇ, ਡੰਡੇ ਮਾਰੇ, ਜਿੱਥੇ ਮਰਜ਼ੀ ਬੰਦ ਕਰਦੀ ਆ ਕਰ ਲੇ, ਪਰ ਜੇ ਚੰਡੀਗੜ੍ਹ ਦੀ ਕਾਲ ਆ, ਚੰਡੀਗੜ੍ਹ ਨੂੰ ਜਾਵਾਂਗੇ। ਪਰ ਨੌਜਵਾਨ ਜੇ ਐਵੇਂ ਘਰਾਂ ਦੇ ਵਿੱਚ ਡਰ ਕੇ ਬਹਿ ਗਏ, ਆਉਣ ਵਾਲੇ ਸਮੇਂ ਦੇ ਵਿੱਚ ਬਾਈ ਤੁਹਾਨੂੰ ਇਹ ਅੰਦਰ ਕੁੱਟ ਕੇ ਮਾਰਨਗੇ। ਜਿਹੜੀ ਤੁਹਾਨੂੰ ਜ਼ਮੀਨਾਂ ਦੀ ਵਾਰਸ ਬਣਾ ਕੇ ਗਏ ਬਾਬਾ ਬੰਦਾ ਬਹਾਦਰ, ਉਹ ਤੁਸੀਂ ਜ਼ਮੀਨਾਂ ਛੱਡਣ ਨੂੰ ਤਿਆਰ ਆ, ਲੜਨ ਨੂੰ ਤੁਸੀਂ ਤਿਆਰ ਨਹੀਂ ਹੋਏ, ਪਿੱਛੇ ਹਟ ਰਹੇ ਹੋ, ਜ਼ਮੀਨਾਂ ਤੁਹਾਡੀਆਂ ਖੋਹੀਆਂ ਜਾਣੀਆਂ। ਇਸ ਕਰਕੇ ਸਾਰੇ ਨੌਜਵਾਨ ਭਰਾਵਾਂ ਨੂੰ, ਕਿਸਾਨਾਂ ਨੂੰ, ਮਜ਼ਦੂਰ ਭਰਾਵਾਂ ਨੂੰ ਬੇਨਤੀ ਆ, ਇਹ ਸਮਾਂ ਘਰੇ ਘਰੇ ਬੈਠਣ ਦਾ ਨਹੀਂ, ਹੁਣ ਸਮਾਂ ਲੜਨ ਦਾ। ਇਸ ਕਰਕੇ ਸਾਰੇ ਆਹ ਲੜਾਈ ਦੇ ਵਿੱਚ ਕੁੱਦੋ, ਤਾਂ ਫਿਰ Bhagwant Maan ਦੀ ਸਰਕਾਰ ਨੂੰ, ਜਿਹੜੀ ਔਰੰਗਜ਼ੇਬ ਦਾ ਰੂਪ ਧਾਰ ਚੁੱਕੀ ਆ, ਹੁੰਮੇ ਦੇ ਵਿੱਚ ਆ ਗਿਆ, ਇਹ ਹੁੰਮੇ ਤਾਂ ਹੀ ਦੂਰ ਹੋਊਗਾ ਜਦੋਂ ਆਪਾਂ ਇਕਜੁੱਟ ਹੋ ਕੇ ਲੜਾਂਗੇ। ਸੋ ਸਾਰੇ ਭਰਾ ਆ ਮੰਡੀ ਦੇ ਵਿੱਚ ਪਹੁੰਚੋ, ਆਪਾਂ ਚੰਡੀਗੜ੍ਹ ਨੂੰ ਚਾਲੇ ਪਾਉਣੇ ਆ, ਕਿਹਾ ਤਾਂ ਜਾਵਾਂਗੇ। ਇੰਨੀਆਂ ਗੱਲਾਂ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।